ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਦੇ ਵਿਰੁੱਧ ਚਲਾਈ ਜਾ ਰਹੀ ਮੁਹਿੰਮ ਦੇ ਅਧੀਨ ਮੰਡੀ ਗੋਵਿੰਦਗੜ੍ਹ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਪੁਲਿਸ ਅਤੇ ਨਗਰ ਕੌਂਸਲ ਨੇ ਮਿਲ ਕੇ ਇੱਕ ਨਸ਼ਾ ਤਸਕਰ ਪਰਿਵਾਰ ਦਾ ਗੈਰ ਕਾਨੂੰਨੀ ਤੌਰ ਤੇ ਬਣਾਇਆ ਗਿਆ ਘਰ ਤੋੜ ਦਿੱਤਾ ਹੈ। ਇਹ ਘਰ ਮਾਸਟਰ ਕਲੋਨੀ ਮੰਡੀ ਗੋਵਿੰਦਗੜ੍ਹ ਦੇ ਦੀ ਰਹਿਣ ਵਾਲੀ ਸਾਨੀਆਂ ਤੇ ਉਸ ਦੀ ਸੱਸ சுரேਸ਼ਕੌਰ ਦਾ ਸੀ। ਦੋਵੇਂ ਮਹਿਲਾਵਾਂ ਨਸ਼ਾ ਤਸਕਰੀ ਦੇ ਗੰਭੀਰ ਦੋਸ਼ਾ ਹੇਠ ਨਾਬਾ ਜੇਲ੍ਹ ਦੇ ਵਿੱਚ ਬੰਦ ਹਨ। ਇਸ ਮੌਕੇ ਤੇ ਐਸਐਸਪੀ ਸ਼ੁਭਮ ਅਗਰਵਾਲ ਨੇ ਦੱਸਿਆ ਕਿ ਸਾਨੀਆਂ ਉੱਤੇ ਨਸ਼ਾ ਤਸਕਰੀ ਦੇ 3 ਕੇਸ ਜਰਜੰਦ ਜਦਕੇ ਉਸ ਦੀ ਸੱਸ ਉੱਤੇ ਵੀ ਨਸ਼ਾ ਤਸਕਰੀਆ ਸਬੰਧਤ ਕੇਸ ਚੱਲ ਰਹੇ ਹਨ ਇਹਨਾਂ ਨੇ ਨਸ਼ਿਆਂ ਦੀ ਕਾਲੀ ਕਮਾਈ ਦੇ ਜ਼ਰੀਏ ਗੈਰ ਕਾਨੂੰਨੀ ਨਿਰਮਾਣ ਕੀਤਾ A1 ਪੰਜਾਬੀ ਟੀਵੀ ਲਈ ਮੰਡੀ ਗੋਵਿੰਦਗੜ੍ਹ ਤੋਂ ਸਾਇਬ ਮੜਕਨ ਦੀ ਰਿਪੋਰਟ ਜੀ ਫਿਲਹਾਲ ਜਿਹੜੀ ਮਾਸਟਰ ਕਲੋਨੀ ਦੇ ਵਿੱਚ ਜਿਹੜੀ ਹੈਗੀ ਆ ਈਓ ਸਾਫ ਦੇ ਨਾਲ ਸਿਵਲ ਪ੍ਰਸ਼ਾਸਨ ਦੇ ਨਾਲ ਇੱਥੇ ਸਾਰੀ ਟੀਮ ਜਿਹੜੀ ਮੌਜੂਦ ਹੈ ਤੇ ਜਿੱਦਾਂ ਪਹਿਲੇ ਵੀ ਇਸੇ ਏਰੀਆ ਦੇ ਵਿੱਚ ਜਿਹੜਾ ਹੈਗਾ ਨਸ਼ਾ ਤਸਕਰਾ ਦੇ ਖਿਲਾਫ ਸਾਡੇ ਵੱਲੋਂ ਕਾਰਵਾਈ ਅਮਲ ਚ ਚਲਾਈ ਜਾਂਦੀ ਜਾਰੀ ਲਿਆਂਦੀ ਗਈ ਹੈ ਤੇ ਪਹਿਲੇ ਵੀ ਇਸ ਏਰੀਏ ਦੇ ਵਿੱਚ ਅਸੀਂ ਇੱਕ ਡਿਮੋਲੀਸ਼ਨ ਸਿਵਲ ਪ੍ਰਸ਼ਾਸਨ ਦੇ ਕਹਿੰਦੇ ਕੀਤਾ ਸੀਗਾ ਤੇ ਅੱਜ ਵੀ ਉਸੇ ਲੜੀ ਦੇ ਵਿੱਚ ਇੱਥੇ ਇੱਕ ਸਾਨੀਆ ਨਾਮ ਦੀ ਜਿਹੜੀ ਕੀ ਔਰਤ ਸੀਗੀ ਜਿਹੜੀ ਕਿ ਇੱਕ ਵੱਡੇ ਪੱਧਰ ਤੇ ਨਸ਼ਾ ਦੀ ਨਸ਼ੇ ਦੀ ਤਸਕਰੀ ਕਰਦੀ ਸੀ ਉਹਦੇ ਤੇ ਬੀਤੇ ਸਮੇਂ ਦੇ ਵਿੱਚ ਤਿੰਨ ਪਰਚੇ ਦਰਜ ਆ ਐਨਡੀਪੀਐਸ ਦੇ ਭਾਰੀ ਮਾਤਰਾ ਦੇ ਵਿੱਚ ਜਿਹੜੀ ਡਰੱਗਸ ਦੀ ਬਰਾਮਦਗੀ ਹੋਈ ਸੀ ਤੇ ਉਹਦੀ ਜਿਹੜੀ ਮਦਰ ਇਨ ਲਾਅ ਹੈਗੀ ਆ ਸੁਰੇਸ਼ ਕੌਰ ਉਹਦੇ ਤੇ ਵੀ ਪਰਚਾ ਦਰਜ ਐ ਐਨਡੀ ਤੇ ਦੋਨੋਂ ਹੀ ਜਿਹੜੀ ਲੇਡੀਜ਼ ਨੇ ਫਿਲਹਾਲ ਜਿਹੜੀ ਕਿ ਉਹ ਜੇਲ੍ਹ 'ਚ ਸਨ ਜੇਲ੍ਹ 'ਚ ਹੈਗੀਆਂ ਨਾ ਬਾ ਜੇਲ੍ਹ ਤੇ ਫਿਲਹਾਲ ਸਾਰੇ ਪ੍ਰੋਸੀਜਰ ਫਾਲੋ ਕਰਦੇ ਹੋਏ ਸਾਰੇ ਡਿਊ ਪ੍ਰੋਸੈਸ ਦੇ ਨਾਲ ਇਹਨਾਂ ਨੂੰ ਪਹਿਲੇ ਨੋਟਿਸ ਵਗਰਾ ਵੀ ਜਾਰੀ ਕੀਤੇ ਸੀਗੇ ਤੇ ਇਹੋ ਸਾਹਿਬ ਨੇ ਫਿਰ ਜਦੋਂ ਸਾਨੂੰ ਫੋਰਸ ਦੇ ਲਈ ਇਹਨਾਂ ਰਿਮਾਂਡ ਕੀਤੀ ਤੇ ਫਿਰ ਉਸ ਤੋਂ ਬਾਅਦ ਇਹ ਨਸ਼ਾ ਤਸਕਰ ਦੇ ਖਿਲਾਫ ਇੱਕ ਵੱਡੀ ਕਾਰਵਾਈ ਜਿਹੜੀ ਹੈਗੀ ਆ ਨੰਬਰ ਚ ਲਾਂਦੀ ਜਾ ਰਹੀ ਹੈ ਮੈਂ ਤੁਹਾਨੂੰ ਇਹ ਵੀ ਦੱਸਣਾ ਤੇ ਉਹ ਜਦੋਂ ਸਾਨੂੰ ਪਤਾ ਲੱਗਿਆ ਕਿ ਉਹ ਵੀ ਜਿਹੜਾ ਹੈਗਾ ਦੁਬਾਰਾ ਉਸ ਘਰ ਦੇ ਵਿੱਚ ਉਹ ਰਹਿਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਉਹਦੀ ਫੈਮਿਲੀ ਮੈਂਬਰ ਤੇ ਸਾਡੀ ਟੀਮ ਆ ਉਸਤੇ ਵੀ ਜਿਹੜੀ ਹੈਗੀ ਉਹ ਕਾਰਵਾਈ ਕਰਦੀ ਹੈ ਪਹਿਲੇ ਜਿਹੜੀ ਪ੍ਰੋਪਰਟੀ ਠਾਈ ਸੀ ਚਲੇ ਇਸੇ ਲੱਗੇ ਜ ਵੱਡੇ ਪੱਧਰ ਤੇ ਨਸ਼ੇ ਦਾ ਜਿਹੜਾ ਕਾਰੋਬਾਰ ਚੱਲ ਰਿਹਾ ਹੈ ਇਹ ਉਸ ਲਈ ਕਿ ਜਿਹੜੇ ਯਤਨ ਕੀਤੇ ਜਾ ਰਹੇ ਨੇ ਕਿਉਂਕਿ ਲਗਾ ਦੇਖੋ ਜੀ ਮੈਂ ਇਹ ਕਹਿੰਦਾ ਕਿ ਪਹਿਲੇ ਤੋਂ ਬਹੁਤ ਜ਼ਿਆਦਾ ਜਿਹੜੇ ਲੋਕੀ ਸਾਨੂੰ ਆ ਕੇ ਦੱਸਦੇ ਨੇ ਲੋਕਾਂ ਦੇ ਕਨ ਮਤਾਬਿਕ ਬਹੁਤ ਜ਼ਿਆਦਾ ਜਿਹੜਾ ਹੈਗਾ ਇਹਦੇ ਵਿੱਚ ਕੀ ਕਹਦੀ ਹੈ ਘਟौती ਹੋਈ ਹੈ ਤੇ ਕਿਉਂਕਿ ਇਹਦੇ ਵਿੱਚ ਵਕ ਵਕ ਸਮਾਂ ਤੇ ਵਕ ਵਕ ਤਰੀਕੇ ਦੇ પ્રયਤਨ ਪ੍ਰਸ਼ਾਸਨ ਵੱਲੋਂ ਲੋਕਾਂ ਵੱਲੋਂ ਮੀਡੀਆ ਦੇ ਸੱਜਣਾ ਵੱਲੋਂ ਕੀਤੇ ਜਾ ਰਹੇ ਹਨ ਤਾਂ ਕਿ ਲੋਕੀ ਵਕ ਤੋਂ ਜਿਹੜੇ ਹਨ ਜਾਗਰੂਕ ਹੋਣ ਅਵੇਅਰ ਹੋਣ ਤੇ ਜਿਹੜੇ ਨਸ਼ੇ ਦੀ ਜਿਹੜੀ ਤੋੜ ਹੈ ਕੋੜ ਹੈ ਜਿਹੜਾ ਸਾਡੇ ਸੂਬੇ ਤੋਂ ਸਾਡੇ ਜ਼ਿਲ੍ਹੇ ਤੋਂ ਇਹ ਖਤਮ ਕੀਤਾ ਜਾਵੇ ਤੇ ਇਸੇ ਲੜੀ ਦੇ ਵਿੱਚ ਸਾਡੇ ਵੱਲੋਂ ਜਿਹੜੇ ਨਸ਼ਾ ਤਸਕਰ ਹੁੰਦੇ ਉਹਨਾਂ ਨੂੰ ਫੜਿਆ ਜਾਂਦਾ ਹੈ ਸਮੇਂ-ਸਮੇਂ ਤੇ ਤੇ ਕਰੀਬ 150 ਤੋਂ ਉੱਤੇ ਪਰਚੇ ਪਿੱਛੇ 2 ਮਹੀਨਿਆਂ ਦੇ ਵਿੱਚ ਰਿਸਟਰ ਕੀਤੇ ਜਾ ਚੁੱਕੇ ਦੇ ਵਿੱਚ 250 ਤੋਂ ਪਲੱਸ ਵਿਅਕਤੀ ਜਿਹੜੇ ਨਸ਼ਾ ਤਸਕਰ ਇਹ ਛੋਟੇ ਪਦਰਥ ਤੇ ਪੈਡਲਿੰਗ ਕਰਦੇ ਸੀ ਕਿ ਉਹਨਾਂ ਨੂੰ ਗ੍ਰਫਤਾਰ ਕੀਤਾ ਜਾ ਚੁਕਿਆ ਇਸ ਤੋਂ ਇਲਾਵਾ 50 ਤੋਂ ਪਲੱਸ ਵਿਅਕਤੀ ਜਿਹੜੇ ਕੀ ਨਸ਼ੇਦ ਪੀਣ ਦੇ ਆਦੀ ਸਨ ਕੰਜ਼ਿਊਮ ਕਰਦੇ ਸੀਗੇ ਇਸ ਪੂਰੀ ਕਾਰੋਬਾਰ ਦੇ ਵਿਕਟਿਮ ਸੀ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਵਿੱਚ ਪੁਲਿਸ ਵੱਲੋਂ ਸਿਵਲ ਪ੍ਰਸ਼ਾਸਨ ਤੇ ਹੈਲਥ ਡਿਪਾਰਟਮੈਂਟ ਦੇ ਸਹਿਯੋਗ ਨਾਲ ਉਹਨਾਂ ਨੂੰ ਦਾਖਲ ਕਰਾਇਆ ਗਿਆ ਇਸ ਤੋਂ ਇਲਾਵਾ ਅਵੇਅਰਨੈਸ ਸੈਮੀਨਾਰ ਤੇ ਇਸ ਜਿਹੜੇ ਸਪੋਰਟਸ ਦੇ ਜਿਹੜੇ ਹੈਗੇ ਐਕਟੀਵਿਟੀ ਸਮੇਂ-ਸਮੇਂ ਤੇ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਕਿੱਟੀਆਂ ਜਾਂਦੀਆਂ ਹਨ ਤਾਂ ਕਿ ਲੋਕ ਸਾਡੇ ਨਾਲ ਜੁੜੇ ਸੈਮੀਨਾਰਸ ਤੇ ਮੀਟਿੰਗਸ ਕਿੱਟੀਆਂ ਜਾਂਦੀਆਂ ਅੱਜ ਦੇ ਸਾਡੇ ਲੋਕ ਵੱਤਾਂ ਠੀਕ ਕਹਿੰਦੇ ਲੋਕ ਜਾਗਰੂਕ ਹੋਣ ਤੇ ਵੱਧ ਚੜ ਕੇ ਜਿਹੜਾ ਇਹਦੇ ਵਿੱਚ ਪਾਰਟਿਸਪੇਟ ਕਰਨ ਤੇ ਪਹਿਲੇ ਨਾਲੋਂ ਬਹੁਤ ਜ਼ਿਆਦਾ ਜਿਹੜਾ ਹੈਗਾ ਇਹਦੇ ਵਿੱਚ ਫਰਕ ਆ ਗਿਆ ਇਹ ਲੋਕ ਜਿਹੜੇ ਸਾਨੂੰ ਆ ਕੇ ਫੀਡਬੈਕ ਦਿੰਦੇ ਆ ਤੇ ਅੱਗੇ ਵੀ ਇਸੇ ਲੜੀ ਦੇ ਵਿੱਚ ਸਾਡੀ ਜਿਹੜੀ ਕਾਰਵਾਈ ਸਰਕਾਰੀ ਪ੍ਰਸ਼ਾਸਨ ਸਿਰੋਂ ਬਣ ਜਾਂਦੀ ਹੈ ਸਕੂਨ ਕੀ ਬੇਸਰ ਕੜਾ ਪੁਣੀ ਰੱਖ ਪਾਇਆ ਗਿਆ ਹੈ ਹਾਂਜੀ ਕੋਈ ਵੱਡੇ ਸਰਕਣਾ ਨੂੰ ਹੱਥ ਪਾਇਆ ਇਸ ਮਾਮਲੇ ਦੇ ਦੇਖੋ ਜੀ ਜਿੱਦਾਂ ਮੈਂ ਕਿਹਾ ਕਿ ਹੁਣ ਆ ਜਿਹੜੇ ਜੋ ਆਪਾਂ ਇੱਥੇ ਡਿਮੋਲੀਸ਼ਨ ਦੀ ਕਾਰਵਾਈ ਕਰ ਰਹੇ ਹਾਂ ਇਹ ਫਿਲਹਾਲ ਜਿਹੜੇ ਹੈਗੇ ਆ ਇਹ ਵੱਡੇ ਪੱਧਰ ਤੇ ਨਸ਼ਾ ਤਸਕਰੀ ਕਰਦੇ ਸੀ ਬਿਕੋਜ਼ ਜਿਹੜੀ ਮੇਨ ਸਾਨੀਆਂ ਐ ਇਸ ਤੇ ਤਿੰਨ ਪਰਚੇ ਦਰਸ ਸੀਗੇ ਤੇ ਉਸ ਤੋਂ ਇਲਾਵਾ ਜਿਹੜੀ ਮਦਰ ਮਦਰ ਇਲੋਂ ਐ சுரேਸ਼ ਕੌਰ ਉਹ ਤੇ ਵੀ ਜਿਹੜੇ ਐ ਐਨਡੀ ਦੇ ਪਰਚੇ ਦਰਸਨ ਤੇ ਦੋਨੋਂ ਹੀ ਫਿਲਹਾਲ ਨਾਬਾ ਜੇਲ੍ਹ ਦੇ ਵਿੱਚ ਸਾਡੀ ਪੁਲਿਸ ਪਾਰਟੀ ਦੀ ਕਾਰਵਾਈ ਦੇ ਕਰਕੇ ਦੋਨੋਂ ਹੀ ਜਿਹੜੀਆਂ ਜੀ